ਕੈਨੇਡਾ ਵਿਜ਼ਟਰ ਵੀਜ਼ੇ ਦਾ ਮੇਨ ਫਾਰਮ ਤੁਸੀਂ ਕਿਸ ਤਰ੍ਹਾਂ ਫਿਲ ਕਰ ਸਕਦੇ ਹੋ, ਆਜੋ ਅੱਜ ਆਪਣੀ ਵੀਡੀਓ ਦਾ ਪਾਰਟ ਚਾਰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ ਤੁਸੀਂ ਆਪਣਾ ਮੇਨ ਫਾਰਮ ਕਿਸ ਤਰ੍ਹਾਂ ਫਿਲ ਕਰ ਸਕਦੇ ਹੋ।
ਮੇਨ ਫਾਰਮ ਫਿਲ ਕਰਦੇ ਸਮੇਂ ਸਭ ਤੋਂ ਪਹਿਲਾਂ ਆਪਾਂ ਪਰਸਨਲ ਡਿਟੇਲ ਫਿਲ ਕਰਾਂਗੇ, ਜਿਸ ਦੇ ਵਿੱਚ ਕਿ ਤੁਹਾਡਾ ਨੇਮ ਹੋਏਗਾ। ਸੈਕੰਡ ਦੇ ਵਿੱਚ ਜੇਕਰ ਤੁਹਾਡਾ ਕੋਈ ਨਿਕਨੇਮ ਹੈ ਤਾਂ ਤੁਸੀਂ ਯੈਸ ਉੱਪਰ ਕਲਿੱਕ ਕਰੋਗੇ। ਥਰਡ, ਤੁਹਾਡੇ ਜੈਂਡਰ ਬਾਰੇ ਪੁੱਛਿਆ ਗਿਆ ਹੈ। ਫੋਰਥ ਕਾਲਮ ਦੇ ਵਿੱਚ ਤੁਸੀਂ ਆਪਣੀ ਡੇਟ ਆਫ ਬਰਥ, ਫਿਫਥ ਦੇ ਵਿੱਚ ਤੁਹਾਡਾ ਪਲੇਸ ਆਫ ਬਰਥ, ਜੋ ਕਿ ਤੁਹਾਡੇ ਪਾਸਪੋਰਟ ਦੇ ਉੱਪਰ ਆਲਰੇਡੀ ਮੈਂਸ਼ਨ ਹੁੰਦਾ ਹੈ। ਨੈਕਸਟ ਆਪਣੀ ਕੰਟਰੀ ਬਾਰੇ ਪੁੱਛਿਆ ਗਿਆ ਹੈ ਤੇ ਸਿਕਸ ਕਾਲਮ ਦੇ ਵਿੱਚ ਆਪਣੀ ਸਿਟੀਜ਼ਨਸ਼ਿਪ ਬਾਰੇ, ਜਿਸ ਦੇ ਵਿੱਚ ਮੈਂ ਇੰਡੀਆ ਮੈਂਸ਼ਨ ਕੀਤਾ ਹੈ। ਸੈਵਨ ਦੇ ਵਿੱਚ ਤੁਹਾਡਾ ਸੈਵਨ ਕਾਲਮ ਦੇ ਵਿੱਚ ਤੁਹਾਡੀ ਕੰਟਰੀ ਕੰਟਰੀ ਬਾਰੇ ਡਿਟੇਲ ਮੈਂਸ਼ਨ ਹੋਏਗੀ। ਏਟ ਦੇ ਵਿੱਚ ਜੇਕਰ ਤੁਸੀਂ ਪ੍ਰੀਵੀਅਸ ਫਾਈਵ ਇਅਰਸ ਤੋਂ ਕਿਸੇ ਹੋਰ ਕੰਟਰੀ ਵਿੱਚ ਲਿਵ ਕਰ ਰਹੇ ਹੋ ਤਾਂ ਤੁਹਾਡੀ ਉਹ ਡਿਟੇਲ ਮੈਂਸ਼ਨ ਹੋਏਗੀ। ਨਾਈਨ ਦੇ ਵਿੱਚ ਤੁਸੀਂ ਜਿਸ ਕੰਟਰੀ ਤੋਂ ਅਪਲਾਈ ਕਰ ਰਹੇ ਹੋ, ਉਹਦੀ ਡਿਟੇਲ ਫਿਲ ਹੋਏਗੀ। ਦਸ ਦੇ ਵਿੱਚ ਤੁਹਾਡਾ ਮੈਰਿਟਲ ਸਟੇਟਸ, ਤੁਹਾਡੀ ਮੈਰਿਜ ਡੇਟ ਕਦੋਂ ਹੋਈ ਹੈ ਤੇ ਤੁਹਾਡੇ ਸਪਾਊਸ ਦਾ ਨੇਮ ਮੈਂਸ਼ਨ ਹੋਏਗਾ। ਨੈਕਸਟ ਤੁਸੀਂ ਆਪਣੀ ਮਦਰ ਟੰਗ ਮੈਂਸ਼ਨ ਕਰੋਗੇ, ਜਿਸ ਦੇ ਵਿੱਚ ਮੈਂ ਪੰਜਾਬੀ ਮੈਂਸ਼ਨ ਕੀਤਾ ਹੈ। ਨੈਕਸਟ ਤੁਸੀਂ ਜੇਕਰ ਇੰਗਲਿਸ਼ ਜਾਂ ਫ੍ਰੈਂਚ ਦੇ ਵਿੱਚ ਕਿਸੇ ਵੀ ਲੈਂਗੁਏਜ ਵਿੱਚ ਕੇਪੇਬਲ ਹੋ ਕਮਿਊਨੀਕੇਟ ਕਰਨ ਦੇ ਲਈ, ਤਾਂ ਤੁਸੀਂ ਉਸ ਲੈਂਗੁਏਜ ਨੂੰ ਮੈਂਸ਼ਨ ਕਰੋਗੇ। ਨੈਕਸਟ ਤੁਹਾਡੀ ਪਾਸਪੋਰਟ ਡਿਟੇਲ ਮੰਗੀ ਗਈ ਹੈ, ਜਿਸ ਵਿੱਚ ਤੁਹਾਡਾ ਪਾਸਪੋਰਟ ਨੰਬਰ, ਤੁਹਾਡਾ country of issue, issue date and expiry date mention ਹੋਏਗਾ। ਉਸ ਤੋਂ ਇਲਾਵਾ ਤੁਹਾਡੀ ਨੈਸ਼ਨਲ ਆਇਡੈਂਟੀਟੀ ਡਾਕੂਮੈਂਟ ਮੰਗਿਆ ਗਿਆ ਹੈ, ਜਿਸ ਵਿੱਚ ਤੁਸੀਂ ਆਪਣਾ ਜੋ ਵੀ ਆਇਡੈਂਟੀਟੀ ਕਾਰਡ ਨੰਬਰ ਹੋਏਗਾ, ਉਸ ਨੂੰ ਤੁਸੀਂ ਮੈਂਸ਼ਨ ਕਰੋਗੇ। ਅੱਗੇ ਤੁਹਾਡੇ ਮੇਲਿੰਗ ਐਡਰੈਸ ਬਾਰੇ ਪਤਾ ਕੀਤਾ ਪੁੱਛਿਆ ਗਿਆ ਹੈ, ਜਿਸ ਦੇ ਵਿੱਚ ਕਿ ਤੁਸੀਂ ਆਪਣਾ ਸਟਰੀਟ ਨੰਬਰ, ਤੁਹਾਡਾ city, country and postal code ਤੁਹਾਡਾ ਤੇ ਡਿਸਟ੍ਰਿਕਟ ਮੈਂਸ਼ਨ ਕਰੋਗੇ। ਜੇਕਰ ਤੁਹਾਡਾ ਰੈਜ਼ੀਡੈਂਟ ਸੇਮ ਹੈ ਤਾਂ ਤੁਸੀਂ ਨੈਕਸਟ ਯੈਸ ਦੇ ਉੱਪਰ ਕਲਿੱਕ ਕਰੋਗੇ। ਨੈਕਸਟ ਤੁਹਾਡੇ ਤੋਂ ਤੁਹਾਡੇ ਟੈਲੀਫੋਨ ਨੰਬਰ ਬਾਰੇ ਪੁੱਛਿਆ ਗਿਆ ਹੈ, ਜਿਸ ਵਿੱਚ ਤੁਸੀਂ ਇੰਡੀਆ ਦਾ ਨੰਬਰ ਵੀ ਮੈਂਸ਼ਨ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਫੋਰਨਰ ਸਿਮ ਹੈ ਤਾਂ ਤੁਸੀਂ ਉਸ ਦਾ ਵੀ ਨੰਬਰ ਮੈਂਸ਼ਨ ਕਰ ਸਕਦੇ ਹੋ। ਨੈਕਸਟ ਪੇਜ ਦੇ ਉੱਪਰ ਚੱਲਦੇ ਹਾਂ ਤਾਂ ਉਸ ਦੇ ਵਿੱਚ ਤੁਹਾਡੇ ਤੋਂ ਤੁਹਾਡੇ ਕੈਨੇਡਾ ਵਿਜ਼ਿਟਰ ਦੀਆਂ ਡਿਟੇਲ ਪੁੱਛੀਆਂ ਜਾਂਦੀਆਂ ਨੇ ਵੀ ਤੁਸੀਂ ਕਿਸ ਪਰਪਸ ਲਈ ਵਿਜ਼ਿਟ ਕਰ ਰਹੇ ਹੋ ਤੇ ਕਿੰਨੇ ਤੋਂ ਕਿੰਨੇ ਟਾਈਮ ਪੀਰੀਅਡ ਲਈ ਤੁਸੀਂ ਜਾ ਰਹੇ ਹੋ ਤੇ ਤੁਹਾਡੇ ਫੰਡਸ ਤੁਹਾਡੇ ਕੋਲ ਕਿੰਨੇ ਮੈਂਸ਼ਨ ਹਨ। ਜਿਸ ਆਦਮੀ ਕੋਲ ਜਾ ਰਹੇ ਹੋ ਜਾਂ ਜਿਸ ਵਿਅਕਤੀ ਕੋਲ ਜਾ ਰਹੇ ਹੋ, ਤੁਸੀਂ ਉਸ ਦਾ ਨੇਮ ਮੈਂਸ਼ਨ ਕਰੋਗੇ, ਤੁਹਾਡਾ ਉਸ ਦੇ ਨਾਲ ਰਿਲੇਸ਼ਨ ਜੋ ਹੈ ਤੁਸੀਂ ਉਹ ਮੈਂਸ਼ਨ ਕਰੋਗੇ, ਉਹਨਾਂ ਦਾ ਉੱਥੋਂ ਦਾ ਐਡਰੈਸ ਮੈਂਸ਼ਨ ਕਰੋਗੇ। ਨੈਕਸਟ ਆਪਾਂ ਐਜੂਕੇਸ਼ਨ ਤੇ ਜੇਕਰ ਤੁਸੀਂ ਇੰਪਲੋਇਡ ਹੋ ਤਾਂ ਤੁਸੀਂ ਉਸ ਦੀ ਡਿਟੇਲ ਮੈਂਸ਼ਨ ਕਰੋਗੇ। ਨੈਕਸਟ ਤੁਸੀਂ ਆਪਣਾ ਲਾਸਟ ਦੇ ਵਿੱਚ ਨੇਮ ਮੈਂਸ਼ਨ ਕਰਕੇ ਵੈਲੀਡੇਟ ਬਟਨ ਉੱਪਰ ਕਲਿੱਕ ਕਰ ਦੋਗੇ, ਜਿਸ ਦੇ ਨਾਲ ਕਿ ਤੁਹਾਨੂੰ ਬਾਰਕੋਡ ਬਣ ਕੇ ਦਿਖਾਈ ਦੇ ਜਾਣਗੇ ਤਾਂ ਤੁਹਾਡਾ ਫਾਰਮ ਫਿਲ ਹੋ।